Sri Harvinder Singh Virk, senior police ਕਪਤਾਨ, ਜਲੰਧਰ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਪੰਜਾਬ ਸਰਕਾਰ ਅਤੇ ਮਾਣਯੋਗ ਡੀਜੀਪੀ ਸਾਹਿਬ ਦੇ ਏਜੰਡੇ ਤਹਿਤ ਮਾੜੇ ਅਨਸਰਾਂ ਖਿਲਾਫ ਚਲਾਈ ਵਿਸ਼ੇਸ਼ ਮੁਹਿੰਮ ਤਹਿਤ ਸ੍ਰੀ ਓਂਕਾਰ ਸਿੰਘ ਬਰਾੜ, ਉਪ ਪੁਲਿਸ ਕਪਤਾਨ, ਸਬ ਡਿਵੀਜ਼ਨ ਸ਼ਾਹਕੋਟ ਦੀ ਅਗਵਾਈ ਹੇਠ ਇੰਸਪੈਕਟਰ ਬਲਵਿੰਦਰ ਸਿੰਘ ਭੁੱਲਰ, ਮੁੱਖ ਅਫਸਰ ਥਾਣਾ ਸ਼ਾਹਕੋਟ ਦੀ ਟੀਮ ਵੱਲੋਂ ਇਲਾਕਾ ਥਾਣਾ ਸ਼ਾਹਕੋਟ ਦੇ ਏਰੀਏ ਵਿੱਚ ਭੋਲੇ ਭਾਲੇ ਲੋਕਾਂ ਨੂੰ ਝਾਂਸੇ ਵਿੱਚ ਲੈ ਕੇ ਜਬਰੀ ਵਸੂਲੀ ਅਤੇ ਹਨੀ ਟਰੈਪ ਵਿੱਚ ਫਸਾਉਣ ਵਾਲੇ ਗਿਰੋਹ ਦੇ ਚਾਰ ਮੈਂਬਰ ਗ੍ਰਿਫਤਾਰ ਕਰਕੇ ਅਤੇ ਉਹਨਾਂ ਕੋਲੋਂ ਸਾਜੋ ਸਮਾਨ ਬਰਾਮਦ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਹੈ। ਇਸ ਸਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਸ੍ਰੀ ਓਂਕਾਰ ਸਿੰਘ ਬਰਾੜ, ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਸ਼ਾਹਕੋਟ, ਜ਼ਿਲ੍ਹਾ ਜਲੰਧਰ ਦਿਹਾਤੀ ਜੀ ਨੇ ਦੱਸਿਆ ਕਿ ਜਗਰੂਪ ਸਿੰਘ ਪੁੱਤਰ ਸ਼ਿੰਦਰ ਸਿੰਘ ਵਾਸੀ ਜੀਰਾ ਜ਼ਿਲ੍ਹਾ ਫਿਰੋਜ਼ਪੁਰ ਨੇ ਇਤਲਾਹ ਦਿੱਤੀ ਕਿ ਉਹ H D F C bank Moga ਵਿੱਚ ਲੋਨ ਵਿਭਾਗ ਵਿੱਚ ਨੌਕਰੀ ਕਰਦਾ ਹੈ। ਮਿਤੀ ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਉਸ ਨੂੰ ਇੱਕ ਲੋਨ ਕਰਾਉਣ ਸੰਬੰਧੀ ਔਰਤ ਦੀ ਕਾਲ ਆਈ ਕਿ ਉਸ ਨੇ ਲੋਨ ਕਰਵਾਉਣਾ ਚਾਹੁੰਦੀ ਹੈ, ਤੁਸੀਂ ਸ਼ਾਹਕੋਟ ਆ ਜਾਓ। ਜਿਸ ਤੇ ਮੁਦਈ ਮੁਕੱਦਮਾਨ ਜਗਰੂਪ ਸਿੰਘ ਆਪਣੀ ਡਿਊਟੀ ਸੰਬੰਧੀ ਸ਼ਾਹਕੋਟ ਆਇਆ ਤੇ ਉਸ ਗਾਹਕ ਔਰਤ ਨੂੰ ਫੋਨ ਕੀਤਾ ਜੋ ਉਹ ਉਸ ਨੂੰ ਆਪਣੇ ਘਰ ਪਿੰਡ ਸਲੈਚਾ ਸ਼ਾਹਕੋਟ ਵਿਖੇ ਲੈ ਗਈ, ਜਿੱਥੇ ਉਸ ਘਰ ਵਿੱਚ ਪਹਿਲਾਂ ਹੀ ਤਿੰਨ ਔਰਤਾਂ ਅਤੇ ਤਿੰਨ ਮਰਦ ਮੌਜੂਦ ਸਨ, ਜਿਨ੍ਹਾਂ ਨੇ ਉਸ ਨੂੰ ਚਾਹ ਪਾਣੀ ਪੁੱਛ ਕੇ ਉਸ ਨੂੰ ਕਮਰੇ ਵਿੱਚ ਬੰਦ ਕਰਕੇ ਉਸ ਦੇ ਜਬਰੀ ਕੱਪੜੇ ਉਤਾਰ ਕੇ ਉਸ ਦੀ ਕੁੱਟ ਮਾਰ ਕੀਤੀ, ਨਾਲ ਹੀ ਉਸ ਨੂੰ ਅਲਫ ਨੰਗਾ ਕਰਕੇ ਉਸ ਦੀ ਜਬਰੀ ਅਸ਼ਲੀਲ ਵੀਡੀਓ ਬਣਾਈ ਅਤੇ ਉਸ ਨੂੰ ਪੱਖੇ ਨਾਲ ਬੰਨ੍ਹ ਕੇ ਉਲਟਾ ਲਟਕਾਇਆ ਅਤੇ ਨਾਲ ਹੀ ਘਰ ਵਿੱਚ ਹਾਜ਼ਰ ਔਰਤਾਂ ਵਿੱਚੋਂ ਇੱਕ ਔਰਤ ਦੇ ਵੀ ਆਪਣੇ ਆਪ ਕੱਪੜੇ ਉਤਾਰ ਕੇ ਉਸ ਦੀ ਬੈਂਕ ਮੁਲਾਜ਼ਮ ਨਾਲ ਬਲੈਕ ਕਰਨ ਦੀ ਨੀਅਤ ਨਾਲ ਜ਼ਬਰਦਸਤੀ ਅਸ਼ਲੀਲ ਵੀਡੀਓ ਬਣਾਈ। ਫਿਰ ਉਸ ਨੂੰ ਡਰਾ ਧਮਕਾ ਕੇ ਉਸ ਦੇ ਪਰਸ ਵਿੱਚੋਂ ਏ ਟੀ ਐਮ ਅਤੇ ਕ੍ਰੈਡਿਟ ਕਾਰਡ ਕੱਢ ਕੇ ਉਸ ਦੇ ਜਬਰੀ ਨੱਬੇ ਹਜ਼ਾਰ ਰੁਪਏ ਬੈਂਕ ਵਿੱਚੋਂ ਕਢਵਾਏ ਅਤੇ ਨਾਲ ਹੀ ਉਸ ਦੇ ਬੈਗ ਵਿੱਚੋਂ ਚੈੱਕ ਬੁੱਕ ਕੱਢ ਕੇ ਉਸ ਵਿੱਚ ਦੋ ਖਾਲੀ ਚੈੱਕਾਂ ਉੱਪਰ ਵੀ ਜ਼ਬਰਦਸਤੀ ਦਸਤਖਤ ਕਰਵਾ ਲਏ ਤੇ ਕਰੀਬ ਚਾਰ ਘੰਟੇ ਪੀੜਤ ਨੂੰ ਬੰਧਕ ਬਣਾ ਕੇ ਉਸ ਨਾਲ ਕੁੱਟ ਮਾਰ ਕਰਦੇ ਰਹੇ ਅਤੇ ਉਸ ਤੋਂ ਬਾਅਦ ਪੀੜਤ ਦਾ ਨਿੱਜੀ ਸਾਜੋ ਸਮਾਨ ਵੀ ਆਪਣੇ ਕਬਜ਼ੇ ਵਿੱਚ ਰੱਖ ਕੇ ਉਸ ਨੂੰ ਬੇਇੱਜ਼ਤ ਕਰਕੇ ਘਰੋਂ ਬਾਹਰ ਕੱਢਿਆ ਅਤੇ ਉਸ ਨੂੰ ਧਮਕਾਇਆ ਕਿ ਜੇਕਰ ਤੂੰ ਪੁਲਿਸ ਨੂੰ ਦੱਸਿਆ ਤਾਂ ਤੇਰੀ ਅਸ਼ਲੀਲ ਵੀਡੀਓ ਪਬਲਿਕ ਵਿੱਚ ਵਾਇਰਲ ਕਰ ਦੇਵਾਂਗੇ, ਜੋ ਪੀੜਤ ਬਹੁਤ ਹੀ ਘਬਰਾਇਆ ਅਤੇ ਡਰਿਆ ਹੋਇਆ ਆਪਣੇ ਘਰ ਪੁੱਜਾ ਅਤੇ ਅਗਲੇ ਦਿਨ ਪਿੰਡ ਦੇ ਮੋਹਤਬਰ ਵਿਅਕਤੀਆਂ ਨੂੰ ਨਾਲ ਲੈ ਕੇ ਡਾਕਟਰੀ ਮੁਲਾਹਜ਼ਾ ਸੱਟਾਂ ਲੱਗਣ ਸੰਬੰਧੀ ਕਰਵਾਇਆ, ਜੋ ਪੁਲਿਸ ਨੂੰ ਇਤਲਾਹ ਮਿਲਣ ਤੇ ਸੰਗੀਨ ਧਾਰਾਵਾਂ ਹੇਠ ਮੁਕੱਦਮਾ ਦਰਜ ਕਰਕੇ ਮੁੱਢਲੀ ਤਫ਼ਤੀਸ਼ ਅਮਲ ਵਿੱਚ ਲਿਆਂਦੀ। ਪੁਲਿਸ ਵੱਲੋਂ ਮੁਸਤੈਦੀ ਨਾਲ ਕਾਰਵਾਈ ਕਰਦਿਆਂ ਇਸ ਗਿਰੋਹ ਦੇ ਚਾਰ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਵੱਲੋਂ ਵਰਤਿਆ ਹੋਇਆ ਸਾਜੋ ਸਮਾਨ ਬਰਾਮਦ ਕੀਤਾ। ਦੋਸ਼ੀਆਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾ ਰਿਹਾ।
ਥਾਣਾ ਸ਼ਾਹਕੋਟ ਦੇ ਮੁੱਖ ਅਫਸਰ ਇੰਸਪੈਕਟਰ ਬਲਵਿੰਦਰ ਸਿੰਘ ਵੱਲੋਂ ਭੋਲੇ ਭਾਲੇ ਲੋਕਾਂ ਨੂੰ ਲੁੱਟਣ ਵਾਲੇ, ਹਨੀ ਟਰੈਪ 'ਚ ਫਸਾਉਣ ਵਾਲੇ ਗਰੋਹ ਦਾ ਪਰਦਾਫਾਸ਼, ਚਾਰ ਮੈਂਬਰ ਗ੍ਰਿਫਤਾਰ। ਮਾਨਯੋਗ ਐਸਐਸਪੀ ਜ਼ਿਲ੍ਹਾ ਜਲੰਧਰ ਸ਼੍ਰੀ ਹਰਿੰਦਰ ਸਿੰਘ ਵਿਰਕ ਜੀ ਦੇ ਦਿਸ਼ਾ ਨਿਰਦੇਸ਼ ਤੇ ਥਾਣਾ ਸ਼ਾਹਕੋਟ ਦੀ ਪੁਲਿਸ ਵੱਲੋਂ ਇੱਕ ਮੁਸਤੈਦੀ ਨਾਲ ਇੱਕ ਵੱਡਾ ਹਨੀ ਟਰੈਪ 'ਚ ਫਸਾਉਣ ਵਾਲਾ ਗੈਂਗ ਜਿਹੜਾ ਅ, ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਵਾਕਿਆ ਇਹ ਹੈ ਕਿ ਇੱਕ ਜਸਪਾਲ ਸਿੰਘ, ਜੋ ਵਾਸੀ ਜੀਰਾ ਦਾ, ਜ਼ਿਲ੍ਹਾ ਫਿਰੋਜ਼ਪੁਰ ਦਾ ਰਹਿਣ ਵਾਲਾ, ਉਹ H D F C bank 'ਚ ਲੋਨ ਬ੍ਰਾਂਚ ਦੇ ਫੀਲਡ ਅਫਸਰ ਵਜੋਂ ਕੰਮ ਕਰਦਾ ਹੈ ਤੇ ਉਹਨੂੰ ਪਿਛਲੇ ਦਿਨ ਇੱਕ ਫੋਨ ਆਇਆ ਵੀ ਅਸੀਂ ਲੋਨ ਲੈਣਾ, ਤੇ ਇੱਕ ਲੇਡੀ ਨੇ ਉਹਨੂੰ ਫੋਨ ਕਰਕੇ ਜਿਹੜਾ ਸ਼ਾਹਕੋਟ 'ਚ ਬੁਲਾ ਲਿਆ ਇੱਕ ਤਰੀਕ ਨੂੰ, ਤੇ ਬੁਲਾ ਕੇ ਅ, ਸ਼ਾਹਕੋਟ ਦੇ ਸਲੈਚਾਂ ਪਿੰਡ 'ਚ ਉਹਨੂੰ ਆਪਣੀ ਐਕਟਿਵਾ ਤੇ ਬਿਠਾ ਕੇ ਘਰੇ ਲੈ ਗਏ। ਘਰੇ ਲਿਜਾ ਕੇ ਉਹਦੇ ਉਹਨੂੰ ਬਿਠਾਇਆ ਤੇ ਉਹਨੂੰ ਚਾਹ ਪਾਣੀ ਪੁੱਛਿਆ। ਉਸ ਤੋਂ ਬਾਅਦ ਉਸੇ ਘਰ ਵਿੱਚ ਪਹਿਲਾਂ ਹੀ ਤਿੰਨ ਆਦਮੀ ਤੇ ਤਿੰਨ ਔਰਤਾਂ ਮੌਜੂਦ ਸਨ। ਇਸ ਜਸਰੂਪ ਸਿੰਘ ਨੂੰ ਉਹਨਾਂ ਨੇ ਅਹ, ਕੁੱਟਮਾਰ ਕੀਤੀ, ਉਹਦੇ ਕੱਪੜੇ ਉਤਾਰ ਕੇ ਉਹਨੂੰ ਅਲਫ ਨੰਗਾ ਕਰਨ ਤੋਂ ਬਾਅਦ ਉਹਦੇ ਨਾਲ ਇੱਕ ਲੇਡੀ ਹੋਰ ਅਲਫ ਨੰ- ਨੰਗੀ ਕਰਕੇ ਬਿਠਾ ਕੇ ਉਹਦੀਆਂ ਵੀਡੀਓ ਬਣਾਈਆਂ। ਉਸ ਤੋਂ ਬਾਅਦ ਉਹਨੂੰ ਬਹੁਤ ਜ਼ਿਆਦਾ ਟੌਰਚਰ ਕਰਨ ਤੋਂ ਬਾਅਦ ਪੱਖੇ ਨਾਲ ਉਹਨੂੰ ਉਲਟਾ ਵੀ ਲਟਕਾਇਆ। ਟੌਰਚਰ ਕਰਨ ਦੀ ਬੇਹੱਦੀਆਂ ਪਾਰ ਕਰ ਕੀ- ਕੀਤੀਆਂ ਤੇ ਉਸ ਦੇ ਜਿਹੜੇ ਏਟੀਐਮ, ਜਿਹੜੇ ਕ੍ਰੈਡਿਟ ਕਾਰਡ ਹੈ, ਜ਼ਬਰਦਸਤੀ ਉਹਦੇ ਚੋਂ ਕੱਢ ਕੇ ਇੱਥੇ ਲੋਕਲ ਸ਼ਾਹਕੋਟ ਦੇ ਬੈਂਕ ਚੋਂ ਕਰੀਬ ਨੱਬੇ ਹਜ਼ਾਰ ਰੁਪਈਆ ਜਿਹੜਾ ਅ, ਵਸੂਲ ਕੀਤਾ ਜਬਰੀ, ਅਤੇ ਉਸ ਦੇ ਸਾਜੋ ਸਮਾਨ ਜਿਹੜੀ ਚੈੱਕ ਬੁੱਕ ਸੀ ਖਾਲੀ, ਜ਼ਬਰਦਸਤੀ ਦੋ ਚੈੱਕਾਂ ਤੇ ਸਾਈਨ ਕਰਾਏ। ਕਰੀਬ ਚਾਰ ਘੰਟੇ ਆਪਣੇ ਘਰ ਵਿੱਚ ਬੰਦ ਬਣਾ ਕੇ ਰੱਖਿਆ ਤੇ ਕੁਝ ਮੈਂਬਰ ਇਹਨਾਂ ਦੇ ਘਰ ਦੇ ਬਾਹਰ ਖੜੇ ਸੀ ਵੀ ਉੱਥੇ ਪੁਲਿਸ ਵਗੈਰਾ ਤਾਂ ਨਹੀਂ ਆਉਂਦੀ। ਇਸ ਗਰੋਹ ਨੇ ਉਸ ਜਸਰੂਪ ਸਿੰਘ ਪੀੜਤ ਨੂੰ ਅੱਤ ਦਾ ਟੌਰਚਰ ਕਰਨ ਤੋਂ ਬਾਅਦ ਅ, ਉਹਨੂੰ ਚਾਰ ਘੰਟਿਆਂ ਬਾਅਦ ਉਹਨੂੰ ਫ੍ਰੀ ਕੀਤਾ ਤੇ ਉਸ ਦੇ ਬਹੁਤ ਜ਼ਿਆਦਾ ਗੰਭੀਰ ਸੱਟਾਂ ਲੱਗੀਆਂ ਹੋਈਆਂ ਸਨ। ਉਹ ਅ, ਉੱਥੋਂ ਇਹਨਾਂ ਤੋਂ ਛੁੱਟਣ ਤੋਂ ਬਾਅਦ ਆਪਣੇ ਪਰਿਵਾਰ ਪਾਸ ਗਿਆ ਤੇ ਉਹਨੇ ਉੱਥੇ ਪਿੰਡ ਦੇ ਪੰਚਾਇਤੀਆਂ ਨੂੰ ਗੱਲ ਕਰਨ ਤੋਂ ਬਾਅਦ ਅਗਲੇ ਦਿਨ ਸਿਵਲ ਹਸਪੀਟਲ ਸ਼ਾਹਕੋਟ ਤੋਂ ਉਹਨੇ ਮੈਡੀਕਲ ਕਰਾਇਆ ਤੇ ਇੱਥੇ ਲੋਕਲ ਪੁਲਿਸ ਸ਼ਾਹਕੋਟ ਨੂੰ ਇਹ ਆਪਣੀ ਸਟੇਟਮੈਂਟ ਦਰਜ ਕਰਾਈ। ਪੁਲਿਸ ਵੱਲੋਂ ਇਸ ਸੰਗੀਨ ਅਪਰਾਧ ਤੇ ਸੰਗੀਨ ਧਾਰਾਵਾਂ ਤਹਿਤ ਮੁਕੱਦਮਾ ਦਰਜ ਕਰਨ ਤੋਂ ਬਾਅਦ ਮੁਸਤੈਦੀ ਨਾਲ ਆਧੁਨਿਕ ਢੰਗ ਤਰੀਕੇ ਨਾਲ ਤਫਤੀਸ਼ ਅਮਲ ਵਿੱਚ ਲਿਆਂਦੀ। ਮੁੱਖ ਅਫਸਰ ਥਾਣਾ ਸ਼ਾਹਕੋਟ ਇੰਸਪੈਕਟਰ ਗੁਰਿੰਦਰ ਸਿੰਘ ਭੁੱਲਰ ਤੇ ਉਹਦੀ ਟੀਮ ਨੇ ਅ, ਵੱਖ-ਵੱਖ ਜਗ੍ਹਾ ਤੋਂ ਇਸ ਛੇ ਮੈਂਬਰਾਂ ਦੇ ਗਰੋਹ ਚੋਂ ਚਾਰ ਮੈਂਬਰਾਂ ਦੇ ਗਰੋਹ ਅ, ਮੈਂਬਰ ਚਰਨਜੀਤ ਸਿੰਘ ਪੁੱਤਰ ਅਮਰ ਸਿੰਘ ਵਾਸੀ ਸਲੈਚਾਂ ਤੇ ਉਹਦੀ ਪਤਨੀ ਗੁਰਬਖਸ਼ ਕੌਰ, ਜਿਨ੍ਹਾਂ ਨੇ ਘਰ ਵਿੱਚ ਸਾਰਾ ਵਾਕਿਆ ਅ, ਕਰਵਾਇਆ, ਅਤੇ ਉਸ ਦੇ ਦੋ ਮੁੱਖ ਦੋਸ਼ੀ ਦਿਲਬਾਗ ਸਿੰਘ ਔਰ ਭੁੱਲਰ ਪੁੱਤਰ ਗੁਰਨਾਮ ਸਿੰਘ ਵਾਕ- ਵਾਸੀ ਮੋਗਾ ਰੋਡ ਕੋਸਟ ਕੋਟ ਈਸੇ ਖਾਂ, ਅਤੇ ਇੱਕ ਔਰਤ ਜਿਹੜੀ ਉੱਥੇ ਨਿਊਡ ਹੋਈ ਸੀ ਆਪਣੇ ਆਪ ਨੂੰ, ਅ, ਕਿਰਨਦੀਪ ਕੌਰ ਉਰਫ ਕਿਰਨ ਪੁੱ- ਪੁੱਤਰੀ ਬਲਕਾਰ ਸਿੰਘ ਵਾਸੀ ਪਿੰਡ ਸੁੱਚਾ ਸਿੰਘ ਨਗਰ ਨੇੜੇ ਥਰਮਲ ਪਲਾਂਟ ਬਠਿੰਡਾ ਨੂੰ ਗ੍ਰਿਫਤਾਰ ਕੀਤਾ। ਦਿਲਬਾਗ ਸਿੰਘ ਪਹਿਲਾਂ ਹੁਣੇ ਹੀ, ਅ, ਕਰੀਬ ਸਤਾਰਾਂ ਜਨਵਰੀ ਨੂੰ ਇਸੇ ਜੇ ਅਪਰਾਧ ਵਿੱਚੋਂ ਜੇਲ੍ਹ ਚੋਂ ਜ਼ਮਾਨਤ ਤੇ ਆਇਆ ਹੋਇਆ। ਇਸ ਅਪਰਾਧ ਕਰਨ ਸਮੇਂ ਇਹਨਾਂ ਨੇ ਵਰਤੇ ਜਿਹੜੇ ਉਹਦੇ ਜਬਰੀ ਵਸੂਲ ਕੀਤੇ ਸੀ ਨ- ਦਸ ਹਜ਼ਾਰ ਦੋ ਸੌ ਨਗਦ, ਅ, ਦੋ ਸੌ ਰੁਪਏ ਨਗਦ, ਇੱਕ ਐਕਟਿਵਾ, ਇੱਕ ਵਰਤੀ ਗਈ ਕਾਰ ਮਾਰਕਾ ਸਕੋਡਾ ਅਤੇ ਤਿੰਨ ਮੋਬਾਈਲ ਫੋਨ ਜਿਹੜੇ ਆ ਉਹ ਬਰਾਮਦ ਕਰ ਲਏ ਗਏ ਆ। ਇਹ ਬਾਕੀ ਰਹਿੰਦੇ ਦੋਸ਼ੀਆਂ ਲਈ ਪੁਲਿਸ ਵੱਲੋਂ ਵੱਖ-ਵੱਖ ਜਗ੍ਹਾ ਅ, ਜਿਹੜੇ ਰੇਡ ਕੀਤੇ ਜਾ ਰਹੇ ਹਨ। ਇਹ ਗਰੋਹ ਨੇ ਇੱਕ ਸ਼ਰੀਫ ਬੈਂਕ EMPLOYEE ਨੂੰ ਇਸ ਹਨੀ ਟ੍ਰੈਪ ਹਨੀ ਟਰੈਪ ਵਿੱਚ ਫਸਾਉਣ ਦੇ ਡਰਾ ਧਮਕਾ ਕੇ ਪੈਸਿਆਂ ਦੀ ਵਸੂਲੀ ਕੀਤੀ ਹੈ, ਜੋ ਪੁਲਿਸ ਨੇ ਇਸ ਤੇ ਮੁਸਤ- ਮੁਸਤੈਦੀ ਨਾਲ ਕਾਰਵਾਈ ਕਰਦਿਆਂ ਗ੍ਰਿਫਤਾਰ ਕੀਤਾ ਹੈ ਔਰ ਬਾਕੀ ਰਹਿੰਦੇ ਦੋਸ਼ੀਆਂ ਨੂੰ ਵੀ ਜਲਦੀ ਗ੍ਰਿਫਤਾਰ ਕੀਤਾ ਜਾਊਗਾ ਔਰ ਕੱਲ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਦੇ ਪਿੱਛੇ ਹੋਰ ਕਿਹੜੇ-ਕਿਹੜੇ ਹੱਥ ਹੈ, ਕਿੰਨਾ ਕਿੰਨਿਆਂ ਨੂੰ ਇਹਨਾਂ ਨੇ ਇਸ ਤਰ੍ਹਾਂ ਦੇ ਜਾਲ ਵਿੱਚ ਫਸਾਇਆ, ਇਹਨੂੰ ਡੀਪਲੀ ਇਨਵੈਸਟੀਗੇਸ਼ਨ ਕੀਤੀ ਜਾਵੇਗੀ। Thank you.